ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੋਈ, ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ ਹੈ। ਆਓ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਹੈ। ਆਓ ਆਪਾਂ ਕੁਝ ਵਿਚਾਰ ਇਤਿਹਾਸ ਸਰਵਣ ਕਰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨ ਦੁਨੀਆ ਦੇ ਮਾਲਕ, ਉਹਨਾਂ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਕਥਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹਨ। ਉਮਰ ਜਿਹੜੀ ਹੈ 11-12 ਸਾਲ ਦੀ ਹੈ। ਗੋਬਿੰਦ ਰਾਏ ਜੀ 2 ਕੁ ਸਾਲ ਪਹਿਲਾਂ ਜੋ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਜਿਨ੍ਹਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਹੋ ਗਏ ਸੀ ਪਿਤਾ ਜੀ, ਗੁਰੂ ਪਿਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਸ ਵੇਲੇ ਸ੍ਰੀ ਗੋਬਿੰਦ ਰਾਏ ਜੀ ਦੀ ਉਮਰ 9 ਸਾਲ ਦੀ, ਇਤਿਹਾਸ ਵਿੱਚ ਲਿਖਿਆ ਕਿ 9 ਸਾਲ ਦੀ ਸੀ ਲਗਭਗ, ਜਦੋਂ ਪਿਤਾ ਜੀ ਨੂੰ ਦਿੱਲੀ ਤੋਰਿਆ ਸੀ ਮਹਾਰਾਜ ਨੇ।
ਤੇ 11-12 ਸਾਲ ਦੀ ਉਮਰ ਦੇ ਵਿੱਚ ਮਹਾਰਾਜ ਸਿੰਘਾਸਨਾਂ ਤੇ ਬੈਠੇ ਹਨ, ਸੰਗਤਾਂ ਆ ਰਹੀਆਂ ਹਨ ਅਨੰਦਪੁਰ ਸਾਹਿਬ। ਨਾਲ ਹੀ ਮਾਤਾ ਜੀ ਦਾ ਸਿੰਘਾਸਨ ਹੈ, ਮਾਤਾ ਗੁਜਰੀ ਜੀ ਦਾ, ਮਾਤਾ ਗੁਜਰ ਕੌਰ ਜੀ, ਜਿੱਥੇ ਗੁਰੂ ਪਿਤਾ ਜੀ ਨੂੰ ਮੱਥਾ ਟੇਕਦੇ ਹਨ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰਾਂ ਸੰਗਤਾਂ ਕਰਦੀਆਂ ਹਨ, ਉੱਥੇ ਮਾਤਾ ਜੀ ਨੂੰ ਵੀ ਕਰਦੀਆਂ ਹਨ। ਮਾਤਾ ਗੁਜਰੀ ਜੀ ਨੂੰ, ਉਹਨਾਂ ਨੂੰ ਵੀ ਨਮਸਕਾਰ ਮੱਥਾ ਟੇਕਦੇ ਹਨ, ਕਿਉਂਕਿ ਗੁਰੂ ਜੀ ਦੇ ਮਾਤਾ ਜੀ ਨੇ। ਹੁਣ ਸੰਗਤ ਆਈ ਲਾਹੌਰ ਤੋਂ। ਲਾਹੌਰ ਤੋਂ ਹਰ ਜਸ ਜਿਸ ਦਾ ਨਾਮ ਹੈ, ਉਸ ਦੀ ਲੜਕੀ ਸੁਪੁੱਤਰੀ ਜੋ ਇਤਿਹਾਸ ਵਿੱਚ ਨਾਂ ਆਇਆ ਹੈ ਜੀਤਾਂ ਬਾਈ, ਜੀਤੋ ਬੀਬੀ ਵੀ ਆਪਾਂ ਕਹਿੰਦੇ ਹਾਂ, ਜੀਤਾਂ ਬਾਈ ਵੀ, ਮਾਤਾ ਜੀ, ਜੀਤਾਂ ਮਾਤਾ ਜੀ। ਉਸ ਵੇਲੇ ਉਹਨਾਂ ਦੀ ਉਮਰ ਦੱਸੀ ਗਈ ਹੈ ਕਿ 11 ਕੁ ਸਾਲ। ਜਦੋਂ ਆਏ ਗੁਰੂ ਪਿਤਾ ਜੀ ਨੂੰ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰ ਕੀਤੀ ਅਤੇ ਮਾਤਾ ਜੀ ਨੂੰ, ਮਾਤਾ ਗੁਜਰੀ ਜੀ ਨੂੰ ਨਮਸਕਾਰ ਕੀਤੀ। ਮਾਤਾ ਜੀ ਨੇ ਅਸੀਸਾਂ ਦਿੱਤੀਆਂ। ਮਾਤਾ ਜੀ ਨੇ ਵੇਖਿਆ ਕਿ ਲੜਕੀ ਸੁੰਦਰ ਹੈ, ਸਿਆਣੀ ਹੈ, ਸਮਝਦਾਰ ਹੈ, ਲਾਹੌਰ ਤੋਂ ਚੱਲ ਕੇ ਆਈ ਹੈ। ਪਹਿਲਾਂ ਨਹੀਂ ਪਤਾ ਸੀ, ਫਿਰ ਪਤਾ ਕੀਤਾ ਕਿ ਲੜਕੀ ਕਿੱਥੋਂ ਆਏ ਨੇ, ਪਰਿਵਾਰ ਕਿੱਥੋਂ ਆਇਆ ਹੈ ਮੱਥਾ ਟੇਕਣ ਵਾਸਤੇ। ਪਤਾ ਲੱਗਿਆ ਕਿ ਲਾਹੌਰ ਤੋਂ ਆਏ ਨੇ। ਮਾਤਾ ਜੀ ਨੇ ਵੇਖਿਆ ਕਿ ਉਹ 1, 2, 3 ਦਿਨ ਠਹਿਰੇ, ਆਪਣੇ ਭਰਾ ਨਾਲ ਗੱਲ ਕੀਤੀ, ਮਾਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਮਾ ਜੀ ਕਿਰਪਾਲ ਜੀ, ਕਿ ਆਪਾਂ ਗੋਬਿੰਦ ਰਾਏ ਜੀ ਦੀ ਸ਼ਾਦੀ ਵਿਆਹ ਕਰਨਾ ਹੈ। ਆਹ ਜਿਹੜੀ ਲੜਕੀ ਆਈ ਹੈ ਮੈਨੂੰ ਪਸੰਦ ਹੈ, ਇਹਨਾਂ ਪੁੱਛੋ ਇਹਨਾਂ ਦੇ ਨਾਲ ਕੌਣ ਆਇਆ, ਪਰਿਵਾਰ ਕੌਣ ਹੈ। ਪਤਾ ਕੀਤਾ ਕਿ ਨਾਲ ਪਿਤਾ ਜੀ ਸੀ ਹਰਜਸ ਜੀ। ਮਾਤਾ ਜੀ ਨੇ ਗੁਰੂ ਗੋਬਿੰਦ ਰਾਏ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ ਕਿ ਤੁਹਾਡੇ ਵਾਸਤੇ ਅਸੀਂ ਕੋਈ ਲੜਕੀ ਵੇਖੀ ਹੈ, ਤੁਹਾਡਾ ਰਿਸ਼ਤਾ ਕਰਨਾ ਹੈ, ਸ਼ਾਦੀ ਕਰਨੀ ਹੈ। ਕਿਉਂਕਿ ਮਹਾਰਾਜ ਗੋਬਿੰਦ ਰਾਏ ਜੀ ਨੇ ਜੋ ਮਾਤਾ ਜੀ ਦਾ ਹੁਕਮ ਸੀ, ਗੁਰੂ ਮਾਤਾ ਜੀ ਸੀ, ਜਿਵੇਂ ਮਾਤਾ ਜੀ ਨੂੰ ਚੰਗਾ ਲੱਗਦਾ ਹੈ। ਉਹਨਾਂ ਕੋਲੋਂ ਪੁੱਛਿਆ ਗਿਆ, ਪਰਿਵਾਰ ਨੂੰ, ਪਿਤਾ ਜੀ ਨੂੰ ਪੁੱਛਿਆ, ਹਰਜਸ ਜੀ ਨੂੰ ਕਿ ਇਸ ਤਰ੍ਹਾਂ ਗੋਬਿੰਦ ਰਾਏ ਜੀ ਦੀ ਸ਼ਾਦੀ ਕਰਨੀ ਹੈ, ਤੁਹਾਡੀ ਲੜਕੀ ਸਾਨੂੰ ਪਸੰਦ ਹੈ। ਹਰਜਸ ਜੀ ਪਿਤਾ ਜੀ ਇੰਨੇ ਖੁਸ਼ ਹੋਏ, ਇੰਨੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਕਿ ਸਾਡੀ ਲੜਕੀ ਵਾਸਤੇ ਗੋਬਿੰਦ ਰਾਏ ਜੀ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰਿਸ਼ਤਾ। ਬਹੁਤ ਹੀ ਖੁਸ਼ੀਆਂ, ਖੇੜਾ, ਬਸੰਤ ਰੁੱਤ ਹੈ, ਅੱਜ ਕੱਲ੍ਹ ਦਾ ਸਮਾਂ ਹੈ, ਬਸੰਤ ਪੰਚਮੀ ਜਿਹਨੂੰ ਕਹਿੰਦੇ ਹਾਂ। ਕਹਿੰਦੇ ਅਗਲੇ ਦਿਨ ਹੀ ਸ਼ਗਨ ਪਾ ਦਿੱਤਾ ਗਿਆ, ਸਲਾਹ ਹੋ ਗਈ, ਵਿਚਾਰ ਹੋ ਗਈ। ਜਿਹੜੇ ਨਾਲ ਕੁਝ ਆਏ ਸੀ ਸੰਗੀ ਸਾਥੀ ਸੰਗਤ, ਕਹਿੰਦੇ ਕਿ ਬਰਾਤ ਜਿਹੜੀ ਲਾਹੌਰ ਲੈ ਕੇ ਆਣੀ ਹੈ, ਲਾਹੌਰ ਗੁਰੂ ਗੋਬਿੰਦ ਰਾਏ ਦੀ ਬਰਾਤ ਜਿਹੜੀ ਲਾਹੌਰ ਆਵੇ, ਕਿਉਂਕਿ ਲਾਹੌਰ ਜਿਹੜਾ ਹੈ ਉੱਥੋਂ ਦੇ ਮੁਗਲਾਂ ਨੇ ਕਹਿ ਲਓ ਅੱਤਿਆਚਾਰ ਜ਼ੁਲਮ ਬਹੁਤ ਕੀਤੇ ਸੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ 'ਤੇ ਬਿਠਾਇਆ, ਗਰਮ ਰੇਤਾ ਪਾਈ, ਬਹੁਤ ਉੱਥੇ ਜ਼ੁਲਮ ਹੋਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਸੀਂ ਉੱਥੇ ਬਰਾਤ ਨਹੀਂ ਜਾਣਾ, ਲਾਹੌਰ ਬਰਾਤ ਨਹੀਂ ਜਾਣਾ। ਕਹਿੰਦੇ ਫਿਰ ਕਹਿੰਦੇ ਲਾਹੌਰ ਵਰਗਾ ਹੀ ਸ਼ਹਿਰ ਇੱਕ ਬਣਾ ਦਿੰਦੇ ਹਾਂ, ਲਾਹੌਰ ਵਰਗਾ ਉਹੋ ਜਿਹਾ ਬਿਲਕੁਲ ਨਕਸ਼ਾ ਜਿਹੜਾ ਅਨੰਦਪੁਰ ਸਾਹਿਬ ਤੋਂ 12 ਕਿਲੋਮੀਟਰ ਲਗਭਗ ਦੂਰ ਉੱਥੇ ਬਣਾਇਆ ਮਹਾਰਾਜ ਨੇ, ਉੱਥੇ ਬਰਾਤ ਜਾਵੇਗੀ। ਉੱਥੇ ਕਹਿੰਦੇ ਬਾਜ਼ਾਰ ਬਣਾਏ ਗਏ, ਸਾਰਾ ਕੁਝ ਉੱਥੇ ਵਪਾਰੀ ਬੁਲਾਏ ਗਏ, ਤਰੀਕ ਮਿਥੀ ਗਈ ਜੋ ਬਸੰਤ ਰੁੱਤ ਦੇ ਵਿੱਚ। ਬਸੰਤ ਦਾ ਭਾਵ ਹੁੰਦਾ ਖੜਾਓ, ਖੇੜਾ, ਖੇੜਾ। ਬਸੰਤ ਰੁੱਤ ਦੇ ਵਿੱਚ ਸਾਰੇ ਫੁੱਲ ਜਿਹੜੇ ਨੇ, ਫੁੱਲਾਂ ਦੀ ਗਿਣਤੀ ਗਿਣੀ ਨਹੀਂ ਜਾਂਦੀ, ਅਨੇਕਾਂ ਹਜ਼ਾਰਾਂ ਲੱਖਾਂ ਦੇ ਫੁੱਲ ਖਿੜ ਜਾਂਦੇ ਨੇ। ਹਰ ਤਰ੍ਹਾਂ ਦਾ ਫੁੱਲ ਖੜਾਓ ਵਿੱਚ ਹੁੰਦਾ ਹੈ। ਬਸੰਤ ਦਾ ਭਾਵ ਖੜਾਓ ਵਿੱਚ। ਜਿਵੇਂ ਬਾਰਿਸ਼ ਦੀਆਂ ਬੂੰਦਾਂ ਪੈਂਦੀਆਂ ਨੇ, ਬਾਰਿਸ਼ ਮੀਂਹ ਪੈਂਦਾ ਤੇ ਮੀਂਹ ਦੀਆਂ ਬਾਰਿਸ਼ ਗਿਣੀ ਨਹੀਂ ਜਾਂਦੀ ਕਿੰਨੀਆਂ ਬੂੰਦਾਂ ਪੈਂਦੀਆਂ ਨੇ। ਇਹ ਜਿਹੜੇ ਬਸੰਤ ਦੇ ਰੁੱਤ ਦੇ ਵਿੱਚ ਫੁੱਲ ਖਿੜਦੇ ਹਨ, ਇੱਕ ਵਾਰੀ ਖਿੜਦੇ ਹਨ, ਫਿਰ ਮੁਰਝਾ ਜਾਂਦੇ ਹਨ। ਪਰ ਜਿਹੜੇ ਹਰੀਜਨ ਹੁੰਦੇ ਹਨ, ਰੱਬ ਦੇ ਪਿਆਰੇ ਹੁੰਦੇ ਹਨ, ਸਾਧੂ ਜਨ ਹੁੰਦੇ ਹਨ, ਉਹਨਾਂ ਦਾ ਖੜਾਓ, ਉਹਨਾਂ ਦਾ ਜਲਾਲ ਉਹ ਸਦਾ ਹੀ ਖਿੜਿਆ ਰਹਿੰਦਾ ਹੈ, ਕਿਉਂਕਿ ਹਰ ਵੇਲੇ ਰੰਗੇ ਰਹਿੰਦੇ ਨੇ ਨਾਮ ਦੇ ਨਾਲ। ਹਰ ਵੇਲੇ ਉਹਨਾਂ ਦਾ ਜਲਾਲ ਚਿਹਰਾ ਹਰ ਵੇਲੇ ਖਿੜਿਆ ਹੀ ਰਹਿੰਦਾ ਹੈ। ਉਹ ਆਨੰਦ ਵਿੱਚ ਰਹਿੰਦੇ ਹਨ, ਖੜਾਓ ਵਿੱਚ ਰਹਿੰਦੇ ਹਨ, ਹਰ ਵੇਲੇ ਚੜ੍ਹਦੀ ਕਲਾ ਵਿੱਚ।
ਗੁਰੂ ਕਾ ਲਾਹੌਰ ਜਿਹੜਾ ਇੱਥੇ ਬਣਾਇਆ ਗਿਆ, ਉਵੇਂ ਤਿਆਰੀ ਸਾਰੀ ਕੀਤੀ, ਬੜਾ ਖਰਚਾ ਆਇਆ, ਬੜਾ ਉਸ ਟਾਈਮ। ਉੱਥੇ ਫਿਰ ਬਰਾਤ ਗਈ। ਵਿਆਹ ਦੇ ਵਿੱਚ ਫਿਰ ਕੋਟ ਕਪੂਰੇ ਤੋਂ ਰਾਜਾ ਆਇਆ, 500 ਮੋਹਰ ਸੋਨੇ ਦੀ, ਕੁਝ ਹੋਰ ਸ਼ਸਤਰ ਬਸਤਰ ਘੋੜੇ ਜਿਵੇਂ ਲੈ ਕੇ ਆਏ। ਜਿਵੇਂ ਜਿਵੇਂ ਸ਼ਾਮ ਤੋਂ ਰਾਜਾ ਉੱਥੋਂ ਆਏ, ਉੱਥੋਂ ਜਿੱਥੇ ਜਿੱਥੇ ਵੀ ਪਤਾ ਲੱਗਿਆ ਚਿੱਠੀਆਂ ਪੱਤਰਕਾਂ ਭੇਜੀਆਂ ਵਿਆਹ ਵਾਸਤੇ। ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਨੂੰ ਪਤਾ ਸੀ ਕਿ ਜਿੰਨਾ ਵੀ ਸੁਣਿਆ ਉਹਨਾਂ ਨੇ ਇੱਥੇ ਆ ਜਾਣਾ ਬਰਾਤ। ਇੱਕ ਪੰਜ ਭਰਾ ਸੀ, ਕਹਿੰਦੇ ਸੀ ਸਾਡਾ ਜੀ ਕਰਦਾ ਪੰਜੇ ਹੀ ਬਰਾਤ ਜਾਈਏ। ਮਹਾਰਾਜ ਕਹਿੰਦੇ ਚੱਲੋ ਪੰਜੇ ਹੀ ਚੱਲੋ, ਕਿਉਂਕਿ ਸਾਰਾ ਪ੍ਰਬੰਧ ਕੀਤਾ ਸੀ, ਸਾਰਾ ਹੀ ਪ੍ਰਬੰਧ ਕੀਤਾ ਹੋਇਆ ਸੀ ਕਿ ਸੰਗਤ ਬਹੁਤ ਹੋ ਜਾਣੀ ਹੈ। ਜਿੰਨੇ ਵੀ ਸੁਣਿਆ ਕਿ ਗੋਬਿੰਦ ਰਾਏ ਜੀ ਦਾ ਵਿਆਹ ਹੈ, ਸ਼ਾਦੀ ਹੈ, ਉਹ ਚੱਲ ਪੈਂਦਾ ਸੀ, ਵਿੱਚੇ ਹੀ ਛੱਡ ਕੇ ਸਾਰਾ ਕੁਝ। ਇੰਨੀ ਖੁਸ਼ੀ ਹੁੰਦੀ, ਖੇੜਾ ਹੁੰਦਾ। ਤੇ ਮਾਤਾ ਜੀਤਾ ਜੀ ਨੂੰ ਵਿਆਹੁਣ ਵਾਸਤੇ ਮਹਾਰਾਜ ਨੇ ਗੁਰੂ ਕਾ ਲਾਹੌਰ ਵਸਾਇਆ। ਗੁਰੂ ਕਾ ਲਾਹੌਰ ਉੱਥੇ ਫਿਰ ਖੁਸ਼ੀਆਂ ਬੈਂਡ ਵਾਜਿਆਂ ਦੇ ਨਾਲ, ਹਾਥੀ ਘੋੜਿਆਂ ਦੇ ਨਾਲ ਬਰਾਤ ਗਈ, ਬਹੁਤ ਸੰਗਤ ਗਈ ਗੁਰੂ ਕੇ ਲਾਹੌਰ। ਲਾਹੌਰ ਵਰਗਾ ਇੱਥੇ ਸ਼ਹਿਰ ਮਹਾਰਾਜ ਨੇ ਵਸਾਇਆ। ਅੱਜ ਵਿਆਹ ਪੁਰਬ ਹੈ, ਇਸ ਕਰਕੇ ਆਓ ਸਾਰੀਆਂ ਸੰਗਤਾਂ ਨੂੰ, ਗੁਰੂ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਆਓ ਵਿਆਹ ਪੁਰਬ ਦੀ ਖੁਸ਼ੀ ਵਿੱਚ ਆਪਾਂ ਸਿਮਰਨ ਕਰੀਏ ਮਾਲਕ ਦਾ, ਗੁਰੂ ਜੀ ਦਾ, ਗੁਰੂ ਜੀ ਦਾ ਹੁਕਮ ਮੰਨੀਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਅੱਜ ਵਿਆਹ ਪੁਰਬ ਹੈ। ਆਓ ਸਾਰਿਆਂ ਨੂੰ ਖੁਸ਼ੀਆਂ ਦਾ ਦਿਨ ਹੈ, ਬਸੰਤ ਦਾ ਦਿਨ ਹੈ, ਬਸੰਤ ਪੰਚਮੀ ਦਾ। ਬਸੰਤ ਦਾ ਭਾਵ ਹੁੰਦਾ ਖੜਾਓ। ਜੇ ਸਾਨੂੰ ਵੀ ਖੜਾਓ ਚਾਹੀਦਾ, ਹਰ ਵੇਲੇ ਸਿਮਰਨ ਕਰੋ, ਹਰ ਵੇਲੇ ਮਾਲਕ ਦੀ ਭਗਤੀ ਕਰੋ, ਮਾਲਕ ਦੀ ਯਾਦ ਵਿੱਚ ਸਮਾਂ ਗੁਜ਼ਾਰੋ। ਆਓ ਸਾਰੇ ਜਪੋ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਵਿਆਹ ਤੇ ਫਿਰ ਇੱਕ ਸ਼ਾਮ ਤੋਂ ਰਾਜਾ ਸੀ, ਉਹਨੇ ਸਤਿਗੁਰਾਂ ਵਾਸਤੇ ਕੁਝ ਮੋਹਰਾਂ, ਪ੍ਰਸ਼ਾਦੀ ਹਾਥੀ, ਹਾਥੀ ਜਿਹੜਾ ਭੂਰੇ ਰੰਗ ਦਾ ਬਹੁਤ ਹੀ ਸਿਆਣਾ ਹਾਥੀ ਸੀ, ਉਹਨੇ ਭੇਟਾ ਕੀਤਾ। ਕੁਝ ਘੋੜੇ, ਕੁਝ ਹੋਰ ਬਹੁਤ ਸੰਗਤਾਂ ਵੱਲੋਂ ਭੇਟਾ ਆਈ। ਜਿਹੜਾ ਪ੍ਰਸ਼ਾਦੀ ਹਾਥੀ ਸੀ, ਮਹਾਰਾਜ ਦੇ ਚਰਨ ਵੀ ਧੋਂਦਾ ਸੀ। ਫਿਰ ਤੌਲੀਏ ਦੇ ਨਾਲ ਮਹਾਰਾਜ ਦੇ ਚਰਨ ਸਾਫ਼ ਕਰਨੇ, ਫਿਰ ਚੌਰ ਸਾਹਿਬ ਕਰਨਾ, ਪ੍ਰਸ਼ਾਦੀ ਹਾਥੀ ਨੇ ਚੌਰ ਸਾਹਿਬ ਕਰਨਾ। ਤੇ ਜਿੱਥੇ ਮਹਾਰਾਜ ਤੀਰ ਛੱਡਦੇ ਸੀ, ਫਿਰ ਤੀਰ ਵੀ ਚੁੱਕ ਕੇ ਲਿਆਉਂਦਾ ਸੀ। ਬੜਾ ਸਮਝਦਾਰ ਹਾਥੀ ਸੀ। ਫਿਰ ਨੀਲਾ ਘੋੜਾ ਜਿਹੜਾ ਭੇਟ ਕੀਤਾ, ਕੋਟਕਪੂਰੇ ਤੋਂ ਰਾਜਾ ਸੀ, ਉਹਨਾਂ ਨੇ ਗੁਰੂ ਜੀ ਵਾਸਤੇ ਨੀਲਾ ਘੋੜਾ ਵੀ ਭੇਟ ਕੀਤਾ। ਕਿਧਰੋਂ ਬਾਜ ਵੀ ਆਇਆ। ਇਹ ਸਾਰਾ ਜੋ ਸੰਗਤ ਨੇ, ਉਹ ਸੰਗਤ ਵਿੱਚੋਂ ਆਪ ਵਸਦਾ ਹੈ, ਉਸ ਦਾ ਹੀ ਸਾਰਾ ਖੇਲ ਹੈ ਮਾਲਕ ਦਾ, ਨਿਰੰਕਾਰ ਦਾ। ਤੇ ਅੱਜ ਗੋਬਿੰਦ ਰਾਏ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਵਿਆਹ ਪੁਰਬ ਹੈ। ਆਓ ਸਾਰੀਆਂ ਸੰਗਤਾਂ ਨੂੰ, ਗੁਰੂ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰ ਜੀ ਕਿਰਪਾ ਰਹਿਮਤਾਂ ਕਰਨ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਕਿਉਂਕਿ ਜਿੰਨਾ ਕੁ ਆਪਾਂ ਨੂੰ ਪਤਾ ਸੀ ਆਪਾਂ ਵਿਚਾਰ ਕੀਤੀ। ਇਤਿਹਾਸ ਤਾਂ ਲੰਬਾ ਹੈ ਬਹੁਤ ਜ਼ਿਆਦਾ, ਕਿਵੇਂ ਉਹ ਹਰ ਜੱਸ ਦੀ ਲੜਕੀ ਆਈ, ਕਿੱਦਾਂ ਆਈ, ਬੜਾ ਲੰਮਾ ਚੌੜਾ ਇਤਿਹਾਸ ਹੈ। ਮਾਤਾ ਜੀਤਾ ਜੀ ਕਿਵੇਂ ਗੁਰੂ ਜੀ ਦੀ ਸੁਪਤਨੀ ਬਣੀ ਹੈ, ਬਹੁਤ ਲੰਮਾ ਚੌੜਾ ਇਤਿਹਾਸ ਹੈ। ਇੰਨਾ ਹੀ ਸਮਾਂ ਪ੍ਰਵਾਨ ਕਰੋ। ਸਤਿਗੁਰ ਦੀ ਕਿਰਪਾ ਰਹਿਮਤਾਂ ਕਰਨ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ, ਨਾਮਦਾਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।